ਬੰਗਲੌਰ ਦੇ ਕਰਨਾਟਕਾ ਦੇ ਵਿੱਚ ਇੱਕ ਛੋਟੀ ਜਿਹੀ ਕੁੜੀ ਜਿਸ ਨੂੰ ਸਮੋਕ ਵਾਲਾ ਪਾਨ ਖਾਣਾ ਮਹਿੰਗਾ ਪੈ ਗਿਆ। ਬਿਲਕੁਲ ਗੱਲ ਕਰ ਰਹੇ ਹਾਂ ਸਮੋਕ ਵਾਲੇ ਪਾਨ ਦੀ। ਕਿਸ ਤਰ੍ਹਾਂ ਬਣਦਾ ਵੈਸੇ ਸਮੋਕ ਵਾਲਾ ਪਾਨ? ਸੋ ਵਿਆਹ ਸ਼ਾਦੀਆਂ ਰਿਸੈਪਸ਼ਨਾਂ ਦੇ ਵਿੱਚ, ਸਮਾਜਿਕ ਕਾਰਜਕ੍ਰਮ ਜਿੱਥੇ ਕਿ ਸਟਾਲਸ ਲੱਗੇ ਹੁੰਦੇ ਨੇ ਖਾਣ ਪੀਣ ਦੇ, ਜਾਂ ਫਿਰ ਮੇਲਿਆਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਵਾ ਕਿ ਇੱਕ ਸਟਾਲ ਇਹੋ ਜਿਹਾ ਵੀ ਹੁੰਦਾ ਵਾ ਜਿਸ ਦੇ ਵਿੱਚ ਸਮੋਕ ਵਾਲੀਆਂ ਡਿਸ਼ਿਜ਼ ਹੁੰਦੀਆਂ ਨੇ, ਜਿਸ ਤਰ੍ਹਾਂ ਕਿ ਬਿਸਕਿਟ, ਸਮੋਕ ਵਾਲੇ ਬਿਸਕਿਟਸ, ਜੋ ਸਮੋਕ ਵਾਲੇ ਪਾਨ, ਸਮੋਕ ਵਾਲੀ ਕੋਲਡ ਡਰਿੰਕਸ, ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਸ ਦੇ ਵਿੱਚ ਨਾਈਟ੍ਰੋਜਨ ਦੀ ਵਰਤੋਂ ਕਰਕੇ ਉਸ ਨੂੰ ਸਮੋਕ ਵਾਲੀ ਡਿਸ਼ ਬਣਾ ਦਿੱਤੀ ਜਾਂਦੀ ਹੈ। ਪਰ ਇਸ ਦੇ ਨਾਲ ਸਰੀਰ ਹੈ ਜੋ ਅੰਦਰੋਂ ਇੰਨਾ ਕੁ ਜ਼ਿਆਦਾ ਖਰਾਬ ਹੋ ਜਾਂਦਾ ਹੈ ਕਿ ਵਿਅਕਤੀ ਦੀ ਮੌਤ ਵੀ ਹੋ ਸਕਦੀ ਹੈ। ਬਿਲਕੁਲ ਜੋ ਵਿਅਕਤੀ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਦਾ ਵਾ, ਆਪਣੀ ਜ਼ਿੰਦਗੀ ਗਵਾ ਬੈਠਦਾ ਵਾ, ਸਿਰਫ ਇੱਕ 5 ਮਿੰਟ ਦੇ ਟੇਸਟ ਦੇ ਲਈ, 5 ਮਿੰਟ ਦੀ ਇੱਕ video ਦੇ ਲਈ। ਕਿਉਂਕਿ ਅਕਸਰ ਕੀ ਹੁੰਦਾ ਵਾ ਕਿ video ਬਣਾਉਣ ਦੇ ਚੱਕਰਾਂ ਦੇ ਵਿੱਚ ਸੋ ਇਹੋ ਜਿਹੀ ਡਿਸ਼ਿਜ਼ ਹੈ ਜਿਸ ਨੂੰ ਲੋਕ ਟਰਾਈ ਕਰਦੇ ਨੇ, ਜਿਸ ਦੇ ਨਾਲ ਜੋ ਵਿਅਕਤੀ ਆਪਣੇ ਆਪ ਨੂੰ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਬਣਾ ਬੈਠਦੇ ਨੇ। ਇਹੋ ਜਿਹੀ ਇੱਕ ਘਟਨਾ ਵੈ ਜੋ ਕਰਨਾਟਕਾ ਦੇ ਬੈਂਗਲੁਰੂ ਤੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਛੋਟੀ ਬੱਚੀ ਜਿਸਨੇ ਕਿ ਇੱਕ ਸ਼ਾਦੀ ਦੇ ਵਿੱਚ ਸਮੋਕ ਵਾਲਾ ਪਾਨ ਖਾ ਲਿਆ। ਸਮੋਕ ਵਾਲਾ ਪਾਨ ਖਾਧਾ, ਖਾਂਦੇ ਸਾਰ ਹੀ ਕੁਛ ਹੀ ਸਮੇਂ ਦੇ ਬਾਅਦ ਜੋ ਉਸਨੇ ਆਪਣੇ ਮਾਤਾ-ਪਿਤਾ ਨੂੰ ਸ਼ਿਕਾਇਤ ਕੀਤੀ ਕਿ ਮੇਰੇ ਪੇਟ ਦੇ ਵਿੱਚ ਤੇਜ਼ ਦਰਦ ਹੋ ਰਿਹਾ ਹੈ। ਬਾਰ-ਬਾਰ ਸ਼ਿਕਾਇਤ ਕਰਨ ਤੋਂ ਬਾਅਦ ਉਸਦੇ ਮਾਤਾ-ਪਿਤਾ ਉਸ ਨੂੰ ਜਾਂਚ ਕਰਵਾਉਣ ਦੇ ਲਈ ਹਸਪੀਟਲ ਲੈ ਕੇ ਗਏ। ਹਸਪੀਟਲ ਜਾ ਕੇ ਜਦੋਂ ਡਾਕਟਰਾਂ ਨੇ ਬੱਚੀ ਦਾ ਅੱਛੇ ਤਰੀਕੇ ਦੇ ਨਾਲ ਚੈੱਕਅਪ ਕੀਤਾ ਤਾਂ ਡਾਕਟਰ ਵੀ ਦੇਖ ਕੇ ਹੈਰਾਨ ਰਹਿ ਗਏ। ਉਸ ਛੋਟੀ ਜਿਹੀ ਬੱਚੀ ਦੇ ਪੇਟ ਦੇ ਵਿੱਚ ਜੋ ਛੇਦ ਹੋ ਗਿਆ ਸਮੋਕ ਵਾਲਾ ਪਾਨ ਖਾਣ ਦੇ ਕਾਰਨ। ਜੋ ਤੇਜ਼ ਦਰਦ ਉਹ ਕਹਿ ਰਹੀ ਸੀ, ਉਸਦੀ ਆਂਤਰਾਂ ਦੇ ਅੰਦਰ, ਪੇਟ ਦੀਆਂ ਆਂਤਰਾਂ ਦੇ ਵਿੱਚ ਸੁਰਾਖ ਕਰ ਦਿੱਤਾ ਉਸ ਸਮੋਕ ਵਾਲੇ ਪਾਨ ਨੇ। ਸਮੋਕ ਵਾਲੇ ਪਾਨ ਦੇ ਵਿੱਚ ਮੌਜੂਦ ਨਾਈਟ੍ਰੋਜਨ ਸਰੀਰ ਨੂੰ ਅੰਦਰੋਂ ਇੰਨਾ ਜ਼ਿਆਦਾ ਖਰਾਬ ਕਰ ਦਿੰਦਾ ਹੈ ਕਿ ਜੋ ਸਥਿਤੀ ਹੈ ਗੰਭੀਰ ਬਣ ਜਾਂਦੀ ਹੈ। ਬਿਲਕੁਲ ਜੋ ਇਹੋ ਜਿਹੀ ਘਟਨਾ ਹੈ ਜਿਸ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਜਿਸ ਦੇ ਵਿੱਚ ਇੱਕ ਛੋਟੀ ਬੱਚੀ ਨੇ ਵਿਆਹ ਦੇ ਸਮਾਗਮ ਦੇ ਵਿੱਚ ਜੋ ਇੱਕ ਸਮੋਕ ਵਾਲਾ ਪਾਨ ਖਾਧਾ ਤੇ ਇੰਨਾ ਜ਼ਿਆਦਾ ਆਪਣੇ ਆਪ ਨੂੰ ਜੋ ਬਿਮਾਰ ਕਰ ਲਿਆ, ਆਪਣੇ ਆਪ ਨੂੰ ਇੰਨੀ ਜ਼ਿਆਦਾ ਤਕਲੀਫ ਦੇ ਲਈ, ਕਿਉਂਕਿ ਬੱਚੀ ਅਣਜਾਣ ਸੀ ਉਸਦੇ ਦੁਸ਼ਪ੍ਰਭਾਵਾਂ ਤੋਂ, ਔਰ ਵੇਚਣ ਵਾਲੇ ਜੋ ਬੇਧੜਕ ਹੋ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ, ਜੋ ਚੀਜ਼ਾਂ ਖਾਣ ਦੇ ਲਾਇਕ ਹੀ ਨਹੀਂ ਆ, ਉਹ ਵੇਚਦੇ ਪਏ ਨੇ। ਸੋ ਬੱਚੀ ਹੈ ਜੋ ਬੱਚੀ ਦਾ ਡਾਕਟਰਾਂ ਦੇ ਵੱਲੋਂ ਆਪਰੇਸ਼ਨ ਸਰਜਰੀ ਕੀਤੀ ਗਈ, ਆਪਰੇਸ਼ਨ ਕੀਤਾ ਗਿਆ। ਇੱਕਮਾਤਰ ਇਹੀ ਰਸਤਾ ਸੀ ਉਸ ਚੀਜ਼ ਨੂੰ ਠੀਕ ਕਰਨ ਦਾ, ਉਸ ਛੇਦ ਨੂੰ ਠੀਕ ਕਰਨ ਦਾ। ਆਪਰੇਸ਼ਨ ਦੇ ਨਾਲ ਸਰਜਰੀ ਕੀਤੀ ਗਈ, ਸਰਜਰੀ ਦੇ ਨਾਲ ਉਸ ਛੇਦ ਨੂੰ ਜੋ ਬੰਦ ਕੀਤਾ ਗਿਆ, ਉਹਨੇ ਹਿੱਸੇ ਨੂੰ ਕੱਟਣਾ ਪਿਆ, ਜਿਸ ਦੇ ਬਾਅਦ 6 ਦਿਨਾਂ ਬਾਅਦ ਲੜਕੀ ਹੈ ਜੋ ਠੀਕ ਹੋ ਕੇ ਆਪਣੇ ਘਰ ਆ ਸਕੀ। ਬਿਲਕੁਲ ਇੱਕ 5 ਮਿੰਟ ਦੀ ਖੁਸ਼ੀ, ਇੱਕ 5 ਮਿੰਟ ਦੀ video ਜਿਸ ਨੇ ਪਰਿਵਾਰ ਨੂੰ, ਖਾਸ ਕਰਕੇ ਬੱਚੇ ਨੂੰ ਇੰਨਾ ਕੁ ਜ਼ਿਆਦਾ ਤਕਲੀਫ ਦੇ ਵਿੱਚ ਪਾ ਦਿੱਤਾ ਕਿ ਜਿਸ ਦੀ ਤੁਲਨਾ ਕਿਸੇ ਚੀਜ਼ ਨਾਲ ਕਰ ਵੀ ਨਹੀਂ ਸਕਦੇ, ਕਿਉਂਕਿ ਬਿਲਕੁਲ ਇੱਕ ਜੋ ਛੋਟੀ ਜਿਹੀ ਚੀਜ਼, ਇੱਕ ਪਾਨ, ਇੱਕ ਆਮ ਸਧਾਰਨ ਪਾਨ ਦੇ ਉੱਤੇ ਜਦੋਂ ਨਾਈਟ੍ਰੋਜਨ ਪਾਤੀ ਤੇ ਜ਼ਹਿਰ ਪਾ ਦਿੱਤਾ, ਉਹ ਜ਼ਹਿਰ ਜਿਹੜਾ ਲੋਕਾਂ ਨੂੰ ਬਿਮਾਰ ਕਰ ਰਿਹਾ, ਲੋਕਾਂ ਨੂੰ ਜਾਨੋਂ ਮਾਰ ਰਿਹਾ ਪਿਆ ਔਰ ਉਸ ਦੀ ਵਰਤੋਂ ਹੈ ਜੋ ਖੁੱਲ੍ਹੇਆਮ ਕੀਤੀ ਜਾ ਰਹੀ ਪਈ ਹੈ। ਜੋ ਇਹੋ ਜਿਹੀ ਪਹਿਲੀ ਘਟਨਾ ਨਹੀਂ ਹੈ ਜਾਂ ਫਿਰ ਕਹਿ ਸਕਦੇ ਹਾਂ ਕਿ ਪਹਿਲੀ ਵਾਰੀ ਇਹੋ ਜਿਹਾ ਨਹੀਂ ਹੋਇਆ, ਇਹੋ ਜਿਹੀਆਂ ਕਈ ਘਟਨਾਵਾਂ ਨੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਬਿਲਕੁਲ ਪਹਿਲਾਂ ਵੀ ਜੋ ਮੱਧ ਪ੍ਰਦੇਸ਼ ਦੇ ਵਿੱਚ ਇੱਕ ਯੁਵਕ ਦੇ ਨਾਲ ਇੱਕ ਸੇਮ ਇਸੇ ਤਰ੍ਹਾਂ ਦਾ ਹੀ ਹਾਦਸਾ ਹੋਇਆ, ਜਿਸ ਦੇ ਵਿੱਚ ਉਸਨੇ ਵੀ ਜੋ ਸਮੋਕ ਵਾਲੀ ਇੱਕ ਡਰਿੰਕ ਪੀਤੀ ਸੀ, ਜਿਸ ਦੇ ਨਾਲ ਉਸਦੇ ਪੇਟ ਦੇ ਵਿੱਚ ਛੇਦ ਹੋ ਗਏ ਸੀ, ਉਸਦੀ ਆਂਤਰਾਂ ਦੇ ਵਿੱਚ ਛੇਦ ਹੋ ਗਏ ਸੀ। ਇਹੋ ਜਿਹੀਆਂ ਡਰਿੰਕਸ ਲੈਣ ਤੋਂ ਪਹਿਲਾਂ ਜ਼ਰੂਰ ਦੇਖੋ ਕਿ ਉਹਦੇ ਵਿੱਚ ਪਾਇਆ ਕੀ ਗਿਆ ਵਾ, ਉਸ ਨੂੰ ਬਣਾਇਆ ਕਿਸ ਤਰੀਕੇ ਦੇ ਨਾਲ ਗਿਆ ਵਾ, ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਨਾਲ, ਆਪਣੇ ਆਪ ਦੇ ਨਾਲ ਖਿਲਵਾੜ ਨਾ ਕਰ ਸਕੋ। ਖਾਣ ਵਾਲੀ ਚੀਜ਼ ਦੇਖ ਪਰਖ ਕੇ ਖਾਓ, ਹਰ ਨਵੀਂ ਚੀਜ਼ ਟਰਾਈ ਕਰਨੀ ਜ਼ਰੂਰੀ ਨਹੀਂ ਹੁੰਦੀ। video ਬਣਾਉਣ ਦੇ ਚੱਕਰਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰ ਬੈਠੋ। ਆਇੰਦਾ ਧਿਆਨ ਰੱਖੋ ਕਿ ਜੋ ਨਾਈਟ੍ਰੋਜਨ ਹੈ ਸਰੀਰ ਦੇ ਲਈ ਘਾਤਕ ਹੈ। ਨਾਈਟ੍ਰੋਜਨ ਇੱਕ ਠੰਡਾ ਤਰਲ ਪਦਾਰਥ ਹੈ ਜਿਸ ਦੇ ਨਾਲ ਸਰੀਰ ਦੇ ਵਿੱਚ ਰਸਾਇਣਿਕ ਕਿਰਿਆ ਹੁੰਦੀ ਹੈ। ਸਭ ਤੋਂ ਪਹਿਲੀ ਗੱਲ, ਇਹ ਸੇਵਨ ਕਰਨ ਦੇ ਲਈ ਹੁੰਦਾ ਹੀ ਨਹੀਂ ਹੈ, ਇਸ ਦਾ ਸੇਵਨ ਕਰ ਹੀ ਨਹੀਂ ਸਕਦੇ, ਕਿਉਂਕਿ ਜੋ ਇਹ ਖਾਦ ਪਦਾਰਥ ਨਹੀਂ ਹੈ ਜਿਸ ਦੀ ਵਰਤੋਂ ਲੋਕ ਖਾਣ ਦੇ ਵਿੱਚ ਕਰ ਰਹੇ ਨੇ, ਖਾଦ୍य ਪਦਾਰਥ ਇਹਨੂੰ ਨਹੀਂ ਕਹਿ ਸਕਦੇ। ਇਸ ਕਰਕੇ ਜੋ ਵੀ ਖਾਣਾ ਵੈ ਉਸ ਨੂੰ ਸਹੀ ਢੰਗ ਦੇ ਨਾਲ ਦੇਖ ਕੇ ਖਾਓ, ਪਰਖ ਕੇ ਖਾਓ, ਤਾਂ ਕਿ ਤੁਸੀਂ ਆਪਣੀ ਸਿਹਤ ਨਾਲ ਖਿਲਵਾੜ ਨਾ ਕਰ ਸਕੋ। ਸੋ ਇੱਦਾਂ ਦੀ ਹੀ ਵਧੇਰੀ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।